ਬੀਤੇ ਦਿਨੀ ਤਲਵੰਡੀ ਕਲਾਂ ਪਿੰਡ ਦੇ ਵਿੱਚ ਇੱਕ ਨੌਜਵਾਨ ਸ਼ਖਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਿੰਡ ਵਾਲਿਆਂ ਵੱਲੋਂ ਇਹ ਆਰੋਪ ਲਗਾਏ ਜਾਂਦੇ ਨੇ ਕਿ ਮ੍ਰਿਤਕ ਵਿਅਕਤੀ ਹੈ ਜੋ ਉਸ ਦੀ ਨਸ਼ੇ ਦੀ ਓਵਰਡੋਜ਼ ਕਰਕੇ ਮੌਤ ਹੋਈ ਹੈ। ਪਰੰਤੂ ਪੁਲਿਸ ਦਾ ਕਹਿਣਾ ਸੀ ਕਿ ਇਹ ਜਿਹੜੇ ਵਿਅਕਤੀ ਦੀ ਮੌਤ ਹੈ ਉਹ ਨਸ਼ੇ ਕਾਰਨ ਨਹੀਂ ਹੋਈ, ਬਲਕਿ ਉਸ ਦਾ ਕਈ ਹਸਪਤਾਲਾਂ ਦੇ ਵਿੱਚ ਪਹਿਲਾਂ ਤੋਂ ਹੀ ਇਲਾਜ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਇਹ ਮੌਤ ਹੋਈ ਆ। ਔਰ ਅ, ਹੁਣ ਥਾਣਾ ਲਾਡੋਵਾਲ ਦੇ ਜੋ ਅ, ਥਾਣਾ ਪ੍ਰਭਾਰੀ ਨੇ ਹਰਪ੍ਰੀਤ ਸਿੰਘ, ਉਹਨਾਂ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਵਿੱਚ ਉਹ ਕਹਿ ਰਹੇ ਨੇ ਕਿ ਹੁਣ ਡਾਕਟਰਸ ਦੀ ਜਿਹੜੀ ਰਿਪੋਰਟ ਵੀ ਆ ਗਈ ਹੈ ਔਰ ਉਸ ਦੇ ਵਿੱਚ ਸਾਫ਼ ਤੌਰ ਤੇ ਡਾਕਟਰਸ ਦਾ ਇਹ ਕਹਿਣਾ ਹੈ ਕਿ ਇਸ ਲੜਕੇ ਦੀ ਜੋ ਮੌਤ ਹੈ ਉਹ ਨਸ਼ੇ ਦੀ ਓਵਰਡੋਜ਼ ਕਰਕੇ ਨਹੀਂ ਹੋਈ ਹੈਗੀ। ਇਸ ਲੜਕੇ ਦੀ ਜੋ ਮੌਤ ਹੈ ਉਹ ਲੀਵਰ ਖਰਾਬ ਹੋਣ ਦੇ ਕਰਕੇ ਹੋਈ ਹੈ, ਕਿਉਂਕਿ ਲੜਕਾ ਜੋ ਸ- ਅ, ਜਿਹੜਾ ਸਮੋਕ ਕਰਦਾ ਸੀ ਔਰ ਸ਼ਰਾਬ ਪੀਣ ਦਾ ਆਦੀ ਦੱਸਿਆ ਜਾ ਰਿਹਾ। ਹਾਲਾਂਕਿ ਉਹਨਾਂ ਨੇ ਕਿਹਾ ਕਿ ਕੋਈ ਵੀ ਨਾਰਕੋਟਿਕਸ ਡਰੱਗਸ ਹੈ ਜਿਹੜੀ ਉਹ ਇਹ ਵਿਅਕਤੀ ਨਹੀਂ ਯੂਜ਼ ਕਰਦਾ ਸੀ। ਤੇ ਤੁਸੀਂ ਵੀ ਸੁਣੋ ਕੀ ਕਹਿਣਾ ਥਾਣਾ ਪ੍ਰਭਾਰੀ ਦਾ।
ਐਸਐਚਓ ਸਾਹਿਬ, ਅੱਜ ਸਵੇਰੇ ਇੱਕ ਅ, ਨੌਜਵਾਨ ਦੀ ਲਾਸ਼ ਮਿਲੀ ਸੀਗੀ ਸ਼ੱਕੀ ਹਾਲਾਤਾਂ ਦੇ ਵਿੱਚ, ਉਹ ਮਾਮਲਾ ਕੀ ਹੈ? ਕਿਉਂਕਿ ਪਿੰਡ ਵਾਲੇ ਕਹਿ ਰਹੇ ਸੀਗੇ ਕਿ ਓਵਰਡੋਜ਼ ਦੇ ਨਾਲ ਉਸਦੀ ਮੌਤ ਹੋਈ ਹੈ।
ਅ, ਮੈਂ ਤਾਂ ਤੁਹਾਨੂੰ ਇਹ ਕਲੀਅਰ ਕਰਨਾ ਚਾਹੁੰਦਾ ਕਿ ਇਹ ਉਹਦੀ ਲਾਸ਼ ਮਿਲੀ ਨਹੀਂ ਸੀਗੀ। ਉਹਦੀ ਜਿਹੜੀ ਡੈਥ ਹੋਈ ਸੀਗੀ ਬੰਦੇ ਦੀ, ਉਹ ਬੱਤੀ ਸੈਕਟਰ ਅ, ਚੰਡੀਗੜ੍ਹ ਦੇ ਵਿੱਚ ਡਿਊਰਿੰਗ ਇਲਾਜ ਉਹਦੀ ਡੈਥ ਹੋਈ ਸੀਗੀ। ਜੋ ਉਹ ਕੁਛ ਅ, ਕਾਫੀ ਲੰਬੇ ਸਾ- ਸਮੇਂ ਤੋਂ ਜਿਹੜਾ ਬੰਦਾ ਸੀਗਾ, ਉਹਦਾ ਲਿਵਰ ਦੀ ਪ੍ਰੋਬਲਮ ਸੀਗੀ ਤੇ ਉਹਦਾ ਮਲਟੀਪਲ ਹਸਪੀਟਲ ਦੇ ਵਿੱਚ ਇਲਾਜ ਵੀ ਚੱਲ ਰਿਹਾ ਸੀਗਾ। ਲਾਈਫ ਲਾਈਨ ਹਸਪੀਟਲ ਦੇ ਵਿੱਚ ਉਹਦਾ ਕਾਫੀ ਲੰਬਾ ਤਾਂ ਇਲਾਜ ਚੱਲਿਆ ਹੈਗਾ, ਜਿਸ ਕਰਕੇ ਉਹਦੀ ਅਠਾਈ ਤਰੀਕ ਨੂੰ ਥੋੜ੍ਹੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਸੀਗੀ, ਜਿਸ ਕਰਕੇ ਉਹਨੂੰ ਉੱਥੇ ਪੀ ਉੱਥੇ ਬੱਤੀ ਸੈਕਟਰ ਦਾ ਗਵਰਨਮੈਂਟ ਹਸਪੀਟਲ ਦਾ ਰੈਫਰ ਕਰ ਦਿੱਤਾ ਗਿਆ ਸੀਗਾ, ਜਿੱਥੇ ਉਹਦੀ ਉਸੇ ਦਿਨ ਉਨੱਤੀ ਸ਼ਾਮ ਨੂੰ ਉਹਦੀ ਡੈਥ ਹੋ ਗਈ ਸੀਗੀ ਸਾਢੇ ਕੁ ਚਾਰ ਵਜੇ ਦਾ ਅ, ਦੇ ਕਰੀਬ। ਜੋ ਅਸੀਂ ਇੱਥੇ ਜਾ ਕੇ ਵੈਰੀਫਾਈ ਕੀਤਾ ਸੀਗਾ ਤੇ ਉਹਨਾਂ ਦੇ ਫੈਮਿਲੀ ਮੈਂਬਰਸ ਨੇ ਵੀ ਸਾਨੂੰ ਸਾਰਾ ਮੈਡੀਕਲ ਰਿਕਾਰਡ ਉਹਨਾਂ ਦਾ ਪ੍ਰੋਵਾਈਡ ਕਰਵਾ ਦਿੱਤਾ ਹੈਗਾ। ਸੋ ਜਿਸ ਕਰਕੇ ਇਹ ਓਵਰਡੋਜ਼ ਕਰਕੇ ਨਹੀਂ ਇਹਦੀ ਇਸ ਮੁੰਡੇ ਦੀ ਡੈਥ ਹੋਈ ਸੀਗੀ, ਇਹ ਸਿਰਫ ਇਹਦਾ ਲੀਵਰ ਦੇ ਵਿੱਚ ਜ਼ਿਆਦਾ ਪ੍ਰੋਬਲਮ ਹੋਣ ਕਰਕੇ ਇਹਦੀ ਡੈਥ ਹੋਈ ਹੈਗੀ ਹੈ ਜੀ।
ਕੀ ਇਹ ਇਸ ਦਾ ਜਿਹੜਾ ਇਲਾਜ ਚੱਲ ਰਿਹਾ ਸੀ, ਇਹ ਨਸ਼ੇ ਨੂੰ ਲੈ ਕੇ ਹੀ ਚੱਲ ਰਿਹਾ ਸੀ? ਕਿਆ ਨਸ਼ਾ ਕਰਦਾ ਸੀਗਾ ਨਸ਼ੇ?
ਨਹੀਂ, ਇਹ ਜੋ ਇਹਦੇ ਪਰਿਵਾਰਕ ਮੈਂਬਰਾਂ ਤੋਂ ਅਸੀਂ ਗੱਲ ਕਲੈਰੀਫਾਈ ਕੀਤੀ ਹੈ, ਇਹ ਡਰਿੰਕਰ ਤੇ ਸਮੋਕਰ ਜ਼ਰੂਰ ਸੀਗਾ, ਬਟ ਐਜ਼ ਸੱਚ ਕਿ ਨਾਰਕੋਟਿਕ ਡਰੱਗਸ ਹਜੇ ਤੱਕ ਉਹਦੇ ਵਿੱਚ ਇਹ ਚੀਜ਼ਾਂ ਕੋਈ ਸਾਹਮਣੇ ਨਹੀਂ ਆਈਆਂ, ਨਾ ਉਹਨਾਂ ਦੇ ਫੈਮਿਲੀ ਵੱਲੋਂ ਕੋਈ ਇਹਨੂੰ ਸਾਨੂੰ ਦੱਸਿਆ ਗਿਆ ਹੈਗਾ ਜੀ।
ਜੀ, ਤੇ ਪਿੰਡ ਵਾਲਿਆਂ ਦਾ ਜਿਹੜਾ ਕਹਿਣਾ ਸੀਗਾ ਉਹ ਕਿਸ ਹੱਦ ਤੱਕ ਮਤਲਬ ਕਿ ਸਹੀ ਸੀਗਾ ਜਾਂ ਪਿੰਡ ਵਾਲੇ ਆਪਣੇ ਪੂਰੇ ਇਲਾਕੇ ਨੂੰ ਲੈ ਕੇ ਕਮੈਂਟ ਕਰ ਰਹੇ ਸੀਗੇ?
ਉਹ ਕਈ ਅ, ਪਿੰਡ ਦੇ ਜਿਹੜੇ ਮੋਹਤਬਾਰ ਸੀਗੇ, ਉਹਨਾਂ ਦੇ ਮਲਟੀਪਲ ਰੀਜ਼ਨਸ ਵੀ ਹੋ ਸਕਦੇ ਨੇ। ਕਾਫੀ ਇੱਥੇ ਪਹਿਲਾਂ ਇਸ਼ੂਜ਼ ਵੀ ਰਹੇ ਨੇ ਡਰੱਗਸ ਦੇ ਅਤੇ ਹੁਣ ਵੀ ਕੁਛ ਪਾਰਟਸ ਦੇ ਵਿੱਚ ਹੈਗੇ ਨੇ। ਸੋ ਵੀ ਆਰ ਅਸੀਂ ਉਹਨੂੰ ਉਸ ਚੀਜ਼ ਨੂੰ ਟੈਕਲ ਵੀ ਕਰ ਰਹੇ ਹਾਂ। ਮਾਨਯੋਗ ਡੀ ਜੀ ਪੀ ਸਾਹਿਬ ਅਤੇ ਸੀ ਪੀ ਸਾਹਿਬ ਦੇ ਹੁਕਮਾਂ ਦੇ ਹਿਸਾਬ ਨਾਲ ਅਸੀਂ ਇਹਦੇ 'ਤੇ ਕਾਰਵਾਈ ਕਰਦੇ ਹੋਏ ਮਲਟੀਪਲ ਅਸੀਂ ਐਫ I R ਵੀ ਇਹਨਾਂ ਇੱਥੇ ਰਜਿਸਟਰ ਕੀਤੀਆਂ ਹੈਗੀਆਂ ਨੇ, ਰੇਡਸ ਵੀ ਕਰ ਰਹੇ ਹਾਂ ਮਲਟੀਪਲ ਚੀਜ਼ਾਂ 'ਤੇ। ਅਸੀਂ ਇਹਨੂੰ ਠੱਲ੍ਹ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਨਾਲੇ ਸਾਰੇ ਉਹਦੇ ਸਹਿਯੋਗ ਦੇ ਨਾਲ ਅਸੀਂ ਕਰ ਰਹੇ ਹਾਂ।